ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਆ ਗਏ ਆ ਮਿੱਤਰੋ ਉੱਪਰ, ਤੇ ਬੱਦਲ ਹੋਇਆ ਵਾ ਇਹ ਪੂਰਾ, ਤੇ ਤੁਹਾਨੂੰ ਬੱਚੇ ਦਿਖਾਉਂਦੇ ਆ ਤੇ ਜਿਹੜੇ ਅਲੱਗ ਕਰੇ ਵੇ ਆਪਾਂ ਨੇ। ਲੋ ਜੀ ਮਿੱਤਰੋ, ਪਹੁੰਚ ਗਏ ਆ ਜਾਲ ਕੋਲੇ। ਤੇ ਆ ਲੋ ਜੀ, ਇਹ ਹੈ ਜੀ ਆਪਣੇ ਬੱਚੇ, ਤੇ ਇਹ ਵੀ ਛੋਟੇ ਬੱਚੇ ਆਪਾਂ ਨੇ ਚੱਕ ਲਏ ਹੈ। ਇੱਕ ਇਹ ਹੈ, ਇੱਕ ਇਹ ਬੈਠਾ, ਦੋ, ਤੇ ਤੀਸਰਾ ਇਹ ਕਾਲੀ ਠੱਲ ਵਾਲਾ। ਦੋ ਤਾਂ ਇਹੀ ਨੀਚੇ ਬੈਠੇ ਐ, ਇੱਕ ਇਹ ਬੈਠਾ ਤੇ ਇੱਕ ਇਹ ਕੰਤ ਆ। ਇਹ ਵੀ ਚਾਰ ਬੱਚੇ ਆਪਾਂ ਨੇ ਚੱਕ ਲਏ ਉੱਪਰੋਂ। ਹੁਣ ਉੱਪਰ ਕੋਈ ਬੱਚਾ ਨਹੀਂ ਰਿਹਾ ਤੇ ਜੋੜੀਆਂ ਤੋੜਤੀਆਂ। ਜਿਹੜੇ ਚਾਰ ਬੱਚੇ ਤੋਂ ਚੱਕੇ ਐ, ਇਹਨਾਂ ਦੇ ਮਾਂ-ਬਾਪ ਦੀਆਂ ਜੋੜੀਆਂ ਤੋੜਤੀਆਂ। ਤੇ ਮੀਂਹ ਵਾਲਾ ਮਿੱਤਰੋ ਫੁੱਲ ਮਾਹੌਲ ਬਣਿਆ ਬਾਈ। ਲੋ ਜੀ, ਬਾਕੀ ਓਕੇ ਆ, ਬੈਠੇ ਆ ਕਬੂਤਰ। ਇਹਨਾਂ ਨੂੰ ਵੀ ਡੋਲੀਆਂ ਮਾ ਕਰਨਾ ਪੈਣਾ, ਕਿਉਂਕਿ ਜਾਲ ਆਪਣਾ ਚੋ ਜਾਂਦਾ ਏ, ਪਾਣੀ ਵੜ ਜਾਂਦਾ ਏ ਪਿੱਛੋਂ ਤੋਂ। ਤੇ ਬਾਕੀ ਦੋ ਕਬੂਤਰੀਆਂ ਉਡਾਈਆਂ ਸੀ ਮਿੱਤਰੋ, ਵੀ ਬਾਜੀ ਛੱਡਾਂਗੇ। ਤੇ ਮੌਸਮ ਤਾਂ ਖਰਾਬ ਏ, ਪਰ ਗੇੜਿਆਂ ਨੂੰ ਕੱਢੀਆਂ ਵੀ, ਅੱਜ ਪਾਣੀ ਲਾਇਆ ਏ ਇਹਨਾਂ ਨੂੰ। ਜੇ ਲੋਟ ਆ ਗਿਆ, ਮੌਸਮ ਠੀਕ ਹੋਇਆ, ਬਾਜੀ ਛੱਡ ਦਾਂਗੇ, ਨਹੀਂ ਨਹੀਂ ਛੱਡਾਂਗੇ। ਇਹ ਫਿਰਦੀਆਂ ਦੋਨੋਂ। ਇਹ ਕੱਢਤੀਆਂ ਸੀ ਆਪਾਂ ਨੇ 7 ਕੁ ਵਜੇ, 8, 8:30 ਹੋ ਗਏ ਆ ਟਾਈਮ। ਤੇ ਬਾਕੀ ਇੱਧਰ ਕਬੂਤਰ ਹੈ। ਇਹ ਕਬੂਤਰ ਆਪਾਂ ਨੇ ਦਿਆ ਹੋਇਆ ਸੀ ਕਿਹਨੂੰ, ਬੱਚਿਆਂ ਨੂੰ ਬਿਮਾਰ ਕਰਕੇ ਦੇ ਤੇ ਆ। ਇਹਨੂੰ ਛਿੱਕਾਂ ਆਈ ਜਾਂਦੀਆਂ, ਦਵਾਈ ਦਈ ਆ ਹੁਣ। ਹੁਣ ਤਾਂ ਠੀਕ ਹੈ ਵੈਸੇ, ਥੋੜ੍ਹਾ ਜਿਹਾ ਸੁੱਕਦਾ ਏ, ਉਹ ਵੀ ਕਰ ਲਾਂਗੇ ਸੈੱਟ ਹੌਲੀ ਹੌਲੀ। ਤਾਂ ਕਰਕੇ ਆਪਾਂ ਅਲੱਗ ਕਰਿਆ ਵਾ, ਕਿਤੇ ਆਪਣੇ ਵੀ ਕਬੂਤਰ ਬਿਮਾਰ ਹੋ ਜਾਣ। ਤੇ ਬਾਕੀ ਇੱਧਰ ਇਹ ਬੈਠੇ ਐ, ਇਹ ਡੋਰ ਵਾਲਾ ਕਬੂਤਰ ਹੈ, ਇਹ ਬੱਚਾ ਬੈਠਾ ਹੈ ਤੇ ਇਹ ਵੱਡਾ ਕਬੂਤਰ ਹੈ। ਇਹ ਆਪਾਂ ਨੇ ਉਡਾਏ ਨਹੀਂ, ਕਿਉਂਕਿ ਦੋਏ ਕਬੂਤਰੀਆਂ ਕੱਢੀਆਂ ਵੀਆਂ, ਮੀਂਹ ਕਦੀ ਵੀ ਆ ਸਕਦਾ ਹੈ, ਇਹਦੇ ਵੀ ਪਰ ਖਰਾਬ ਹੋ ਜਾਊਗੇ। ਉਹ ਤਾਂ ਹੁਣ ਗੇੜਿਆਂ ਨੂੰ ਕੱਢਣੀਆਂ ਇਹਦੀਆਂ। ਇਹ ਫਿਰਦੀਆਂ ਦੋਨੋਂ। ਬੱਦਲ ਬਹੁਤ ਹੋਇਆ ਮਿੱਤਰੋ, ਪੰਜਾਬ ਦੇ ਹਾਲਾਤ ਮਾੜੇ ਹੀ ਐ, ਬਾਹਲਾ ਨੁਕਸਾਨ ਹੋ ਗਿਆ ਹੋਰ ਏਰੀਆ 'ਚ, ਤੇ ਸਾਡੇ ਏਰੀਏ ਤਾਂ ਫਿਰ ਵੀ ਠੀਕ ਹੈ, ਮਹਾਰਾਜ ਦੀ ਕਿਰਪਾ ਏ। ਸਾਡੇ ਪਾਣੀ ਪੂਣੀ ਤਾਂ ਆਇਆ ਨਹੀਂ, ਮੀਂਹ ਵੀ ਥੋੜ੍ਹੇ ਪੈ ਰਹੇ ਆ, ਇੰਨੇ ਪੈਂਦੇ ਨਹੀਂ। ਪਰ ਹੋਰ ਪਾਸੇ ਗੁਰਦਾਸਪੁਰ ਏਰੀਆ, ਅੰਮ੍ਰਿਤਸਰ ਸਾਹਿਬ ਏਰੀਆ, ਬਾਹਲਾ ਬੁਰਾ ਹਾਲ ਹੈ। ਤੇ ਠੀਕ ਹੈ ਮਿੱਤਰੋ, ਹੁਣ ਚੱਲਦੇ ਆ ਉੱਪਰ, ਫਿਰ ਆ ਕੇ ਬੱਚਿਆਂ ਨੂੰ ਜਿਹੜੇ ਆਪਾਂ ਚਾਰ ਚੱਕੇ ਐ, ਉਹਨਾਂ ਨੂੰ ਦਿੰਦੇ ਆ ਸਰ੍ਹੋਂ ਬੋਤਲ ਨਾਲ, ਉਹ ਭੁੱਖੇ ਐ। ਤੇ ਬਾਕੀ ਉੱਪਰ ਜਾ ਕੇ ਮਿੱਤਰੋ ਦਾਣੇ ਪਾ ਦਈਏ। ਲਓ ਜੀ ਮਿੱਤਰੋ, ਦਾਣੇ ਚੱਕ ਲਏ ਆ ਤੇ ਆਪਾਂ ਨੇ ਡੋਲੀ ਵਾਲੇ ਕਬੂਤਰਾਂ ਨੂੰ ਪਾ ਦਈਏ ਦਾਣੇ ਸਭ ਤੋਂ ਪਹਿਲਾਂ, ਠੀਕ ਹੈ ਜੀ। ਡੋਲੀ ਵਾਲੇ ਕਬੂਤਰ ਕੱਢ ਦਈਏ ਬਾਹਰ, ਕਿਉਂਕਿ ਖੁੱਡੇ ਵਾਲਿਆਂ ਨੂੰ ਤਾਂ ਮੀਂਹ ਪੈਂਦੇ 'ਚ ਵੀ ਦਾਣੇ ਪੈ ਜੂਗੇ, ਇਹਨਾਂ ਦਾ ਕੋਈ ਦਿੱਕਤ ਨਹੀਂ ਆਪਾਂ ਨੂੰ। ਤੇ ਡੋਲੀ 'ਚ ਕੱਢੇ ਹੋਏ ਆ ਬੱਚੇ, ਕੱਲ੍ਹ ਕੱਢੇ ਆ, ਪਰਸੋਂ ਛਿਪਕਲੀ ਆ ਗਈ ਤੀ। ਤੇ ਬਾਕੀ ਡੋਲੀ ਵਾਲਿਆਂ ਨੂੰ ਪਾ ਦਈਏ ਦਾਣੇ, ਇਹਨਾਂ ਨੂੰ ਜ਼ਰੂਰੀ ਹੈ। ਟਰੇ ਲਈ ਹੈ ਝਾੜ। ਤੇ ਲਓ ਜੀ, ਇਹਨਾਂ ਨੂੰ ਖੋਲ ਦਿੰਦੇ ਆ ਤੇ ਤੁਹਾਨੂੰ ਦਿੰਦੇ ਆ ਅਪਡੇਟ। ਲਓ ਜੀ, ਦਾਣੇ ਪਾਤੇ ਇਹਨਾਂ ਨੂੰ, ਦਾਣੇ ਖਾਣ ਦੋ ਮਿੱਤਰੋ, ਮੌਸਮ ਹੋਇਆ ਵਾ ਬਾਹਲਾ ਖਰਾਬ। ਬਾਕੀ ਇਹ ਕਬੂਤਰੀ ਫਿਰਦੀ ਹੈ। ਆਪਣੇ ਮਿੱਤਰੋ ਬਹੁਤੇ ਕਬੂਤਰ ਉੱਡਦੇ ਅੜਦੇ ਨਹੀਂ ਘਰੇ, ਘਰੇ ਦਰਮਿਆਨੇ ਹੀ ਉੱਡਦੇ ਐ, ਪਰ ਬਾਹਰ ਵਧੀਆ ਜ਼ੋਰ ਮਾਰਦੇ ਐ। ਤੇ ਖੁੱਡੇ ਲਈਏ ਖੋਲ। ਲਓ ਜੀ, ਇੱਕ ਸਾਈਡ ਦਾ ਜਿੰਦਾ ਤਾਂ ਖੁੱਲ ਗਿਆ। ਇੱਧਰ ਮਿੱਤਰੋ ਜਿਹੜੀਆਂ ਆਪਣੀਆਂ ਜੋੜੀ ਲਾਈ ਹੋਈ ਸੀ, ਇੱਕ ਤਾਂ ਇਹ ਕਬੂਤਰੀ ਤੋੜਤੀ ਆਪਾਂ ਨੇ ਕਾਲੇ ਮੁੰਡੇ ਵਾਲੀ, ਇੱਕ ਇਹ ਤੋੜੀ ਹੈ ਤੇ ਇੱਕ ਇਹ ਬੈਠੀ। ਇਹ ਵੀ ਕਬੂਤਰੀ ਆਪਾਂ ਜੋੜੀ ਤੋੜਤੀ। ਡੋਲੀ 'ਚ ਲੱਗੇ ਹੋਈ ਸੀ ਇਹ ਦੋ ਜੋੜੀਆਂ ਗਬਲੇ ਖਾਨੇ 'ਚ, ਤੇ ਇਹ ਆਪਾਂ ਨੇ ਤੋੜਤੀਆਂ। ਬਾਕੀ ਤੁਹਾਨੂੰ ਇੱਧਰ ਦਿਖਾ ਦਿੰਦੇ ਆ ਕਿਹਨੇ ਕਿਹਨੇ ਅੰਡੇ ਦੇ। ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ ਅੱਜ, ਟਾਈਮ ਨਹੀਂ ਲੱਗਦਾ ਤਾਂ ਮਿੱਤਰੋ, ਤੇ ਕੰਮਕਾਰ ਚ ਉਲਝੇ ਵੇ ਤੇ। ਬਾਕੀ ਇੱਧਰ ਦਿਖਾ ਦਈਏ ਸਭ ਤੋਂ ਪਹਿਲਾਂ ਤੁਹਾਨੂੰ। ਇੱਧਰ ਹੈਗੇ ਜੀ ਤਿੰਨ ਅੰਡੇ, ਠੀਕ ਹੈ ਜੀ। ਆਹ ਕਬੂਤਰੀ ਥੱਲੇ ਦੋ ਤਾਂ ਇਸੀ ਦੇ ਹੈ ਤੇ ਇੱਕ ਅੰਡਾ ਆਹ ਦੇਖੋ ਬੱਚਾ ਨਿਕਲਣੇ ਵਾਲਾ ਏ, ਠੀਕ ਹੈ ਜੀ, ਬੱਚਾ ਬਣ ਗਿਆ ਏ। ਇਹ ਆਂਡਾ ਹੈਗਾ ਇਹ ਘਨੌਲੀ ਵਾਲੇ ਦਾ। ਤੇ ਬਾਕੀ ਇੱਧਰ ਵੀ ਠੋਰਾਂ ਲੱਗ ਗਈਆਂ, ਬਰਾਬਰ ਟਾਈਮ ਤੇ ਬੱਚੇ ਨਿਕਲ ਜੂਗੇ। ਆਪਾਂ ਤਾਂ ਹੀ ਦੇਖ ਕੇ ਅੰਡਾ ਰੱਖਿਆ ਸੀ ਇਹ ਵਾਲਾ, ਇਹਦੇ ਚੋਂ ਬੱਚਾ ਨਿਕਲ ਜੂਗਾ। ਇਹ ਹੈਗਾ ਘਨੌਲੀ ਵਾਲੇ ਦਾ। ਉੱਧਰ ਆਪਾਂ ਨੇ ਕਿਉਂਕਿ ਹੋਰ ਅੰਡੇ ਧਰ ਦੂੰਗੇ ਉਹ ਜੋੜੀ, ਤਾਂ ਕਰਕੇ ਉਹ ਆਪਾਂ ਨੇ ਅੰਡਾ ਚੱਕ ਕੇ ਇਹਨਾਂ ਦਾ ਆਹ ਜੋੜੀ ਨੀਚੇ ਰੱਖਤਾ ਸੀ ਦੇਖ ਕੇ। ਤੇ ਬਾਕੀ ਇਹ ਜੋੜੀ ਨੇ ਦੋ ਬੱਚੇ ਕੱਢੇ ਆ ਹੁਣ ਕੱਲ੍ਹ ਪਰਸੋਂ, ਤੇ ਦੋ ਬੱਚੇ ਕੱਢੇ ਆ ਇਹ ਕੱਲ੍ਹ ਪਰਸੋਂ। ਇਹਦੇ ਪਹਿਲੇ ਦੋਏ ਬੱਚੇ ਆ, ਦੂਸਰੇ ਦੇ ਨਾਲ ਨਾਲ ਦੇ ਪਲ ਗਏ। ਤੇ ਬਾਕੀ ਇਹਨੇ ਅੰਡੇ ਦੇਤੇ ਦੁਬਾਰੇ, ਤੇ ਇਹਨੇ ਵੀ ਅੰਡਾ ਦੇ ਤਿਆ, ਇਹ ਜੋੜੀ ਨੇ ਵੀ ਇੱਕ ਅੰਡਾ ਦੇ ਤਿਆ। ਤੇ ਬਾਕੀ ਓਕੇ ਹੈ। ਬਾਕੀ ਖੁੱਡੇ ਦਿਖਾਉਂਦੇ ਆ ਮਿੱਤਰੋ ਤੁਹਾਨੂੰ। ਲਓ ਜੀ ਮਿੱਤਰੋ, ਪਾਣੀ ਰੱਖ ਦਈਏ ਪਹਿਲਾਂ ਚੱਕ ਕੇ ਬਾਹਰ ਕਬੂਤਰਾਂ ਨੂੰ, ਇਹਨਾਂ ਨੂੰ। ਵਿੱਚੋਂ ਬਿੱਠਾਂ ਪਈਆਂ ਹੋਈਆਂ, ਪਾਣੀ ਡੋਲ ਦਈਏ ਪਹਿਲਾਂ।
ਲਓ ਜੀ, ਪਾਣੀ ਦੇ ਆਏ ਰੱਖ। ਬਾਕੀ ਅੰਦਰ ਦਿਖਾਉਂਦੇ ਆ ਤੁਹਾਨੂੰ ਕਬੂਤਰ। ਬੱਲਬ ਕਰ ਦਈਏ ਬੰਦ, ਬੱਦਲ ਹੋਇਆ ਬਾਈ, ਮੀਂਹ ਆਣੇ ਦੀ ਸੰਭਾਵਨਾ ਹੈ। ਫਟਾਫਟ ਦਾਣੇ ਪਾ ਕੇ ਹੋ ਜਾਈਏ ਵਿਹਲੇ। ਤੇ ਇਹ ਜੋੜੀ ਹੈ ਮਿੱਤਰੋ, ਕਿੱਥੇ ਬੈਠੀ? ਇਹ ਬੈਠੀ ਕਬੂਤਰੀ ਤੇ ਇਹਦੇ ਨਾਲ ਰੱਤਾ ਕਬੂਤਰ ਲੱਗੇ ਵਾ, ਘਨੌਲੀ ਵਾਲੇ ਦੇ ਮਾਂ ਬਾਪ ਹੈ ਇਹ। ਇਹ ਜੋੜੀ ਬੱਚੇ ਬਹੁਤ ਸੋਹਣੇ ਉੱਡਦੇ ਆ। ਇਹ ਆਪਣੇ ਆਪ ਜੋੜੀ ਲੱਗੀ ਤੀ ਤੇ ਆਪਣੇ ਭਾਈ ਇੱਕ ਬੱਚਾ ਇਹਦਾ ਘਨੌਲੀ ਜਿੱਤ ਗਿਆ ਤਾ। ਤੇ ਪੂਰੇ ਚੰਗੇ ਘਰੇ ਵੀ ਇਹਦੇ ਬਹੁਤ ਵਧੀਆ ਉੱਡਦਾ ਤਾ ਉਹ ਬੱਚਾ, ਪੂਰਾ ਜ਼ੋਰ ਮਾਰ ਕੇ ਬਹਿੰਦਾ ਤਾ ਘਰੇ ਵੀ। ਤੇ ਬਾਕੀ ਇੱਧਰ ਇਹਨੇ ਵੀ ਅੰਡਾ ਦੇ ਤਿਆ। ਕਿੱਥੇ ਬੈਠੀ ਹੈ ਕਬੂਤਰੀ ਜਿਹੜੀ ਪੋਟੇ ਟੋਰੀ ਵਾਲੀ ਆਪਾਂ ਘਰਾਂ ਉਡਾਉਂਦੇ ਤੇ। ਬਾਕੀ ਇਹ ਨਵੀਂ ਜੋੜੀ ਲਾਈ ਸੀ ਜਿਹੜੀ, ਇਹਨੇ ਹਲੇ ਤੱਕ ਅੰਡੇ ਦਿੱਤੇ ਨਹੀਂ। ਇਹ ਜੋੜੀ ਵੀ ਤੋੜਤੀ, ਇਹ ਜੋੜੀ ਵੀ ਤੋੜਤੀ। ਇਹ ਨਵੀਂ ਲਾਈ ਤੀ, ਇਹਨੇ ਅੰਡੇ ਦੇ ਤੇ। ਠੀਕ ਹੈ ਜੀ, ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ, ਅੰਡੇ ਦੇ ਤੇ ਇਹਨੇ ਵੀ। ਤੇ ਬਾਕੀ ਬੈਠਣ ਦੋ ਮਿੱਤਰੋ ਇਹਨਾਂ ਨੂੰ, ਇਹਨਾਂ ਦੀ ਤਾਕੀਆਂ ਖੋਲ੍ਹਤੀਆਂ ਦੋਨੋਂ ਖਾਨਿਆਂ ਦੀਆਂ। ਪਾਣੀ ਰੱਖ ਦਾਂਦੇ, ਪਾਣੀ ਪੀ ਲੂੰਗੇ। ਤੇ ਆਪਣਾ ਕਬੂਤਰ ਹੋ ਗਿਆ ਸੈੱਟ, ਜਿਹੜਾ ਬੈਰੀ ਨੇ ਪਾੜਿਆ ਸੀ। ਠੀਕ ਹੈ ਜੀ, ਥੋੜ੍ਹਾ ਜਿਹਾ ਹੱਬਾ ਜਿਹਾ ਹੋ ਗਿਆ, ਕੋਈ ਨਹੀਂ, ਇਹ ਵੀ ਹੋ ਜਾਊਗਾ ਸੈੱਟ। ਤੇ ਬਾਕੀ ਆਉਣ ਦੋ ਇਹਨਾਂ ਨੂੰ ਮਿੱਤਰੋ ਬਾਹਰ, ਪਾਣੀ ਪੂਣੀ ਪੀ ਲੂੰਗੇ। ਬਾਕੀ ਓਕੇ ਹੈ, ਪਾਣੀ ਰੱਖ ਦਈਏ, ਪਾਣੀ ਦਾ ਡਰਿੰਕਰ ਹੋਰ ਤਾਜ਼ਾ ਪਾਣੀ ਭਰ ਕੇ ਰੱਖ ਦਾਂਗੇ। ਤੇ ਠੀਕ ਹੈ ਮਿੱਤਰੋ, ਬਾਕੀ ਹੁਣ ਪਾ ਦਈਏ ਦਾਣੇ ਦੂਣੇ, ਫਿਰ ਜਾ ਕੇ ਨੀਚੇ ਬੱਚਿਆਂ ਨੂੰ ਦਿੰਦੇ ਆ ਚੋਗਾ। ਕਬੂਤਰੀਆਂ ਆਪਣੀਆਂ ਫੇਰ ਉੱਚੇ ਹੋ ਗਈਆਂ, ਇਹ ਫਿਰਦੀਆਂ। ਬਾਕੀ ਇੱਧਰ ਚੀਨੀ ਨੇ ਵੀ ਅੰਡਾ ਰੱਖ ਦਿਆ ਏ। ਇਹ ਜੋੜੀ ਆਪਾਂ ਨੇ ਤੋੜਤੀ ਸੀ, ਉਹ ਬੈਠੀ ਚੀਨੀ, ਇਹਦਾ ਅੰਡਾ ਇਹ। ਇਹ ਭੰਨ ਦਾਂਗੇ ਆਪਾਂ, ਅੰਡਾ ਫੋੜ ਦੂੰਗੇ, ਕੋਈ ਚੱਕਰ ਨਹੀਂ। ਤੇ ਬਾਕੀ ਇੱਧਰ ਕਬੂਤਰੀ ਇਹ ਬੈਠੀ ਹੈ। ਬਾਕੀ ਇਹ ਅੰਡੇ ਹੋ ਗਏ ਖਰਾਬ, ਇਹਦੇ ਤੇ ਕਬੂਤਰ ਬਹਿੰਦੇ ਨਹੀਂ। ਤੇ ਠੀਕ ਹੈ ਮਿੱਤਰੋ, ਬਸ ਇਹਨਾਂ ਨੂੰ ਹੁਣ ਖੁੱਡੇ ਕੋਲ ਨਹੀਂ ਆਵਾਂਗੇ, ਇਹਨਾਂ ਨੂੰ ਦਾਣੇ ਖਾਣ ਦੋ ਵਿਚਾਰਿਆਂ ਨੂੰ ਫਟਾਫਟ, ਤੇ ਮੀਂਹ ਨਾ ਆ ਜਾਵੇ। ਤੇ ਓਕੇ ਆ, ਹੁਣ ਰੋੜੀ ਕੁੱਟਦੀ ਆ, ਇੱਥੇ ਪਈ ਹੋਊਗੀ ਟੁੱਟ ਜੀ ਕੋਈ, ਕੁੱਟ ਕੇ ਗੇਰ ਦਿੰਦੇ ਆ, ਖਾ ਲੂੰਗੇ। ਤੇ ਓਕੇ ਆ ਮਿੱਤਰੋ, ਇਹਨਾਂ ਨੂੰ ਖਾਣ ਦੋ ਹੁਣ ਦਾਣੇ। ਬਾਕੀ ਠੀਕ ਹੈ, ਇਸ ਤੋਂ ਬਾਅਦ ਆਪਾਂ ਪਾਵਾਂਗੇ ਕਬੂਤਰਾਂ ਨੂੰ ਦਾਣੇ, ਬੱਚਿਆਂ ਨੂੰ ਚੋਗਾ ਦਿੰਦੇ ਆ ਨੀਚੇ ਜਾ ਕੇ। ਪਹਿਲਾਂ ਇਹ ਦਾਣੇ ਖਾ ਲੈਣ, ਬੱਚਿਆਂ ਨੂੰ ਚੋਗਾ ਦੇ ਦੇਣਾ ਆਪਣਿਆਂ ਨੂੰ। ਚੱਲਦੇ ਆ ਫਿਰ ਮਿੱਤਰੋ ਨੀਚੇ। ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਨੀਚੇ ਤੇ ਸਰ੍ਹੋਂ ਪਾ ਲਈ ਹੈ ਬੋਤਲ 'ਚ ਤੇ ਦਿੰਦੇ ਆ ਬੱਚਿਆਂ ਨੂੰ। ਬੱਚੇ ਕੱਢ ਲਏ ਇੱਧਰ ਆਪਾਂ ਡੋਲੀ 'ਚ, ਕਿਉਂਕਿ ਕਿਣੀਆਂ ਆ ਗਈਆਂ ਸੀ। ਤੇ ਜਿਹੜੇ ਦੂਸਰੇ ਸੀ ਪੁਰਾਣੇ ਛੇ ਬੱਚੇ, ਅੱਠ, ਉਹ ਪਿੰਜਰੇ 'ਚ ਹੈ, ਉਹ ਉੱਪਰ ਬੈਠੇ ਰਹਿੰਦੇ ਆ, ਇਹ ਨੀਚੇ ਬਹਿੰਦੇ ਸੀ, ਇਹ ਆਪਾਂ ਇੱਧਰ ਚੱਕ ਲਿਆ ਏ। ਤੇ ਬਾਕੀ ਦਿੰਦੇ ਆ ਹੁਣ ਜਿਹੜੇ ਨਵੇਂ ਬੱਚੇ ਆ ਉਹਨਾਂ ਨੂੰ ਸਰ੍ਹੋਂ ਬੋਤਲ ਨਾਲ। ਇੱਕ ਤਾਂ ਇਹ ਹੈ, ਦੂਸਰਾ ਇਹ ਹੈ, ਤੀਸਰਾ ਇਹ ਹੈ, ਤੇ ਚੌਥਾ ਇਹ ਨਹੀਂ ਹੈ, ਕਿੱਥੇ ਗਿਆ ਚੌਥਾ? ਉਹ ਬੈਠਾ ਪਿੱਛੇ ਲੁਕਿਆ ਵਾ। ਚੌਥਾ ਬੱਚਾ ਇਹ ਹੈ ਮਿੱਤਰੋ, ਕਰੋ ਚੈੱਕ। ਇਹ ਹੈ ਚਾਰ ਬੱਚੇ। ਲਓ ਜੀ, ਇਹ ਚਾਰ ਬੱਚਿਆਂ ਨੂੰ ਹੈਂਡ ਫੀਡ ਕਰਾ ਦਈਏ ਤੇ ਪੋਟੇ ਇਹਨਾਂ ਦੇ ਬਿਲਕੁਲ ਖਾਲੀ ਹੈ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਫੀਡ ਕਰਾ ਕੇ। ਲੋ ਜੀ ਮਿੱਤਰੋ, ਛਤਰੀ ਕਰਤੀ ਆ ਖੜੀ ਤੇ ਕਬੂਤਰ ਆਪਣੇ ਇਹ ਉੜਦੇ ਆ ਦੋ, ਉਹ ਉੱਪਰ ਪਤਾ ਨਹੀਂ ਕਿਹਦੇ ਐ, ਪਿੰਡ 'ਚ ਉਡਾਏ ਵੇ ਐ। ਤੇ ਮੀਂਹ ਆ ਗਿਆ ਮਿੱਤਰੋ, ਕਰੋ ਚੈੱਕ। ਠੀਕ ਹੈ ਜੀ, ਮੀਂਹ ਆ ਗਿਆ ਤੇ ਬੱਚਿਆਂ ਨੂੰ ਫੀਡ ਕਰਾਤੀ ਹੈ। ਬੱਚਿਆਂ ਦੇ ਪੋਟੇ ਹੋ ਗਏ ਆ ਫੁੱਲ ਸਾਰਿਆਂ ਦੇ ਤੇ ਓਕੇ ਹੈ, ਕਰੋ ਚੈੱਕ ਮਿੱਤਰੋ। ਬਾਕੀ ਇਹ ਬੱਚਾ ਇੱਕ ਕਾਂਤਾ। ਬਾਕੀ ਇਹਨਾਂ ਇਹ ਜਿਹੜੀਆਂ ਇਹ ਖੰਭਾਂ 'ਚ ਲੱਗੀਆਂ ਹੋਈਆਂ, ਇਹਨਾਂ ਦੀ ਦਵਾਈ ਲਿਆਵਾਂਗੇ, ਸਾਰੇ ਵੱਡੇ ਕਬੂਤਰਾਂ ਦੇ ਬੱਚਿਆਂ ਦੇ ਛਿੜਕਾਂਗੇ ਤੇ ਖਤਮ ਹੋ ਜੂਗੀਆਂ ਇਹ। ਤੇ ਠੀਕ ਹੈ ਮਿੱਤਰੋ, ਇਹਨਾਂ ਨੂੰ ਛੱਡ ਦਈਏ ਹੁਣ ਜਾਲ 'ਚ। ਮੀਂਹ ਆ ਗਿਆ, ਇਹ ਕਬੂਤਰ ਆਪਣੇ ਬਹਿ ਜੂਗੇ, ਮੈਂ ਨਾਲ ਦੀ ਨਾਲ ਆਪਾਂ ਨੇ ਅੰਦਰ ਕਰ ਦੇਣੇ ਆ ਤੇ ਓਕੇ ਹੈ। ਹਾਂਜੀ, ਲੋ ਬਾਈ ਮਿੱਤਰੋ, ਮੀਂਹ ਆ ਗਿਆ ਏ ਫੁੱਲ ਤੇਜ਼ ਤੇ ਆਪਣੇ ਕਬੂਤਰੀਆਂ ਗਈਆਂ ਬੈਠ, ਮੀਂਹ ਨੇ ਬਿਠਾਤੀਆਂ। ਤੇ ਬਾਕੀ ਬੱਚਿਆਂ ਨੂੰ ਚੋਗਾ ਦੇ ਤਿਆ ਏ, ਜਿਨ੍ਹਾਂ ਦੇ ਪੌਕਸ ਹੋਈ ਹੋਈ ਸੀ, ਜਿਵੇਂ ਇਹ ਚਾਰ ਬੱਚੇ ਸੀ, ਇਹਨਾਂ ਨੂੰ ਆਪਾਂ ਨੇ ਮੈਡੀਸਨ ਵੀ ਦੇਤੀ ਹੈ। ਜੋ ਮੈਡੀਸਨ ਦੇਖਣੀ ਆ, ਆਪਾਂ ਨੇ ਵੀਡੀਓ ਪਾਈ ਵੀ ਆ ਉਹਦੀ ਇੱਕ, ਤੇ ਪੂਰਾ ਵਧੀਆ ਰਿਜ਼ਲਟ ਹੈ। ਤੇ ਕਬੂਤਰੀਆਂ ਆਪਣੀਆਂ ਬੈਠ ਗਈਆਂ, ਇੱਕ ਇਹ ਬੈਠ ਗਈ ਜਰਦੀ ਤੇ ਇੱਕ ਉਹ, ਦੋਨਾਂ ਕਬੂਤਰੀਆਂ ਆਪਣੀਆਂ ਮੀਂਹ ਨੇ ਬਿਠਾਤੀਆਂ। ਟਾਈਮ ਤਾਂ ਹਲੇ ਕੁਝ ਨਹੀਂ ਹੋਇਆ ਸੀ, 10 ਕੁ ਵਜੇ ਸੀ ਤੇ 7 ਕੁ ਵਜੇ ਕੱਢਿਆ ਸੀ, 3 ਕੁ ਘੰਟੇ ਲਾ ਕੇ ਬੈਠ ਗਈਆਂ। ਤੇ ਬਾਕੀ ਇੱਧਰ ਕਬੂਤਰ ਨੂੰ ਵੀ ਮੈਡੀਸਨ ਦੇਤੀ ਹੈ, ਜਿਹੜਾ ਉਹ ਬੈਠਾ ਏ ਉਹ ਫਿਲਹਾਲ ਠੀਕ ਹੈ। ਬਸ ਹੁਣ ਇਹਨੂੰ 2 ਕੁ ਦਿਨ ਤੱਕ ਥੋੜਾ ਜਿਹਾ ਹੋਰ ਸੈੱਟ ਜਿਹਾ ਕਰਕੇ ਤੇ ਉੱਪਰ ਛੱਡ ਦਾਂਗੇ ਦੂਸਰੇ ਕਬੂਤਰਾਂ ਵਿੱਚ, ਤੇ ਉਹ ਬੱਚੇ ਨੂੰ ਵੀ ਸੁਰਖੇ ਨੂੰ ਉੱਪਰ ਹੀ ਛੱਡ ਦਾਂਗੇ। ਤੇ ਜੋੜੀਆਂ ਆਪਾਂ ਤੋੜਦੇ ਆ। ਮੀਂਹ ਮਿੱਤਰੋ ਫੁੱਲ ਪੈ ਰਿਹਾ ਏ, ਅਰਦਾਸ ਕਰੋ ਪੰਜਾਬ ਤੇ, ਇੱਥੇ ਹੜ੍ਹਾਂ ਨਾਲ ਡੁੱਬੇ ਪਏ ਐ, ਮਾਲਕ ਉਹਨਾਂ ਤੇ ਕਿਰਪਾ ਕਰੇ, ਠੀਕ ਹੈ ਨਾ। ਤੇ ਮੀਂਹ ਬਹੁਤ ਆ ਗਿਆ ਮਿੱਤਰੋ ਆਪਣੇ ਇੱਥੇ ਵੀ ਅੱਜ, ਤੇ ਪੂਰਾ ਫੁੱਲ ਇਸ ਟਾਈਮ ਮੀਂਹ ਪੈ ਰਿਹਾ, ਬੱਦਲ ਹੋਇਆ ਵਾ ਤਾ। ਆਪਾਂ ਨੇ ਤਾਂ ਹੀ ਕਬੂਤਰ ਤਾਰ ਵੀ ਲਏ, ਛਤਰੀਆਂ ਖੜੀਆਂ ਕਰਤੀਆਂ ਸੀ, ਬੈਠ ਗਏ। ਬਾਕੀ ਸਾਰੇ ਕਬੂਤਰ ਮਿੱਤਰੋ ਜਿਹੜੇ ਉੱਪਰ ਖੜੇ ਸੀ, ਮੀਂਹ ਮੂੰਹ ਨੇ ਇੱਧਰ ਉੱਧਰ ਹੀ ਗੇਰਤੇ ਆਸੇ ਪਾਸੇ। ਆਪਣੇ ਵੀ ਸਿੱਧਾ ਪਰ ਆਪਣੇ ਘਰੇ ਆ ਗਏ, ਬਾਕੀ ਉਹਨਾਂ ਦਾ ਪਤਾ ਨਹੀਂ ਘਰੇ ਗਏ ਨਹੀਂ ਗਏ, ਜਿਨ੍ਹਾਂ ਨੇ ਉਡਾਏ ਵੇ ਸੀ, ਪਿੰਡ 'ਚ ਉੱਡਦੇ ਸੀ। ਦੋ ਚਾਰ ਕਬੂਤਰ ਇੱਧਰ ਉੱਡਦੇ ਤੇ, ਦੋ ਚਾਰ ਇੱਧਰ ਉੱਡਦੇ ਤੇ। ਤੇ ਕੋਈ ਨਹੀਂ ਮਿੱਤਰੋ, ਬਾਬਾ ਸੁੱਖ ਰੱਖੇ।
Pray for Punjab. Okay. ਹਾਂਜੀ, ਲੋ ਬਾਈ ਮਿੱਤਰੋ, ਮੀਂਹ ਹਟਿਆ ਸੀ ਤੇ ਦੁਬਾਰੇ ਫੇਰ ਆਉਣ ਲੱਗ ਗਿਆ ਏ। ਤੇ ਫਟਾਫਟ ਦਾਣੇ ਪਾ ਦਈਏ ਇਸ ਤੋਂ ਪਹਿਲਾਂ ਕਿ ਤੇਜ਼ ਆ ਜਾਵੇ। ਤੇ ਬਾਕੀ ਇੱਧਰ ਪਾ ਤੇ ਦਾਣੇ। ਤੇ ਬਾਜੀ ਜਿਹੜੀ ਮਿੱਤਰੋ ਆਪਾਂ ਛੱਡਣੀ ਸੀ, ਉਹ ਹੋ ਗਈ ਕੈਂਸਲ। ਤੇ ਹੁਣ ਬਸ ਛੱਡਣੀ ਹੀ ਨਹੀਂ, ਹੁਣ ਛੱਡਾਂਗੇ 2026 ਚ, ਬਾਬਾ ਸੁੱਖ ਰੱਖੇ। ਤੇ ਬਾਕੀ ਚੱਲਦੇ ਆ ਹੁਣ ਮਿੱਤਰੋ ਉੱਪਰ, ਕਬੂਤਰਾਂ ਨੂੰ ਦਾਣੇ ਪਾ ਦਈਏ ਤੇ ਬਸ ਇਹ ਖਾ ਲੂੰਗੇ। ਫਿਰ ਇੱਕ ਟਰੇ ਉੱਧਰ ਰੱਖ ਦਾਂਗੇ ਤੇ ਇੱਕ ਟਰੇ ਆ ਨੀਚੇ ਵਾਲੇ ਨੂੰ ਰੱਖ ਦਾਂਗੇ। ਹੁਣ ਚੱਲਦੇ ਆ ਮਿੱਤਰੋ ਉੱਪਰ ਦਾਣੇ ਲੈ ਕੇ। ਤੇ ਲੋ ਬਈ ਮਿੱਤਰੋ, ਦਾਣੇ ਚੱਕ ਲਏ ਆ, ਚੱਲਦੇ ਆ ਉੱਪਰ। ਤੇ ਬੱਚਾ ਵੀ ਨਿਕਲ ਗਿਆ ਹੋਊਗਾ ਡੋਲੀ 'ਚ, ਜਿਹੜਾ ਸਵੇਰੇ ਆਪਣਾ ਬੱਚਾ ਨਿਕਲਣੇ ਵਾਲਾ ਸੀ ਇੱਕ, ਤੇ ਉਹ ਵੀ ਨਿਕਲ ਗਿਆ ਹੋਊਗਾ। ਆਹ ਗੋਲਿਆਂ 'ਚ ਜਾਂਦਾ ਇੱਕ, ਗੋਲਿਆਂ 'ਚ ਜਾਂਦਾ, ਗੋਲਿਆਂ 'ਚ। ਸਾਡੇ ਇੱਥੇ ਵਾਧੂ ਐ ਗੋਲਿਆਂ 'ਚ। ਤੇ ਬਾਕੀ ਆਪਾਂ ਨੇ ਛੱਤ ਸਾਫ਼ ਕਰਤੀ ਸੀ ਸਵੇਰੇ। ਤੇ ਓਕੇ ਆ ਮਿੱਤਰੋ, ਬਸ ਟਰੇਆਂ 'ਚ ਪਾ ਕੇ ਦਾਣਾ ਫਟਾਫਟ ਪਾ ਦਈਏ ਤੇ ਇਹਨਾਂ ਨੂੰ ਕੱਢ ਦਈਏ ਬਾਹਰ ਡੋਲੀ ਵਾਲਿਆਂ ਨੂੰ ਫਟਾਫਟ। ਇਹ ਵੀ ਆਪਣਾ ਦਾਣਾ ਖਾ ਲੂੰਗੇ ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ, ਬੱਚਿਆਂ ਨੂੰ ਚੋਗਾ ਦੇ ਦੂੰਗੇ ਵੀ। ਤੇ ਪਾਣੀ ਦਾ ਡਰਿੰਕਰ ਕੱਢੀਏ ਬਾਹਰ। ਲਓ ਜੀ, ਮੈਂ ਰੱਖ ਦਈਏ ਹੁਣ, ਇਹਨਾਂ ਨੂੰ ਕੱਢ ਦਈਏ ਬਾਹਰ। ਤੇ ਲਓ ਵੀ ਮਿੱਤਰੋ, ਬੱਚਾ ਨਿਕਲ ਗਿਆ ਏ, ਮੈਨੂੰ ਲੱਗਦਾ, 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 ਲੱਗਦਾ ਬੱਚਾ ਨਿਕਲ ਗਿਆ ਏ। ਆਉਣ ਦੋ ਬਾਹਰ ਇਹਨਾਂ ਨੂੰ, ਆਇਓ। ਲਓ ਬਈ ਮਿੱਤਰੋ, ਬੱਚਾ ਗਿਆ ਏ ਨਿਕਲ, ਬੱਚਾ ਗਿਆ ਏ ਨਿਕਲ, ਘਨੌਲੀ ਵਾਲੇ ਦਾ ਭਰਾ। ਇਹ ਹੈ ਜੀ ਬੱਚਾ, ਕਰੋ ਚੈੱਕ। ਠੀਕ ਹੈ ਜੀ, ਇਹਦੇ ਲਾ ਦਿੰਦੇ ਆ ਨਿਸ਼ਾਨੀ, ਕਿਉਂਕਿ ਇਹ ਦੋ ਆਂਡੇ ਉਹਨਾਂ ਦੇ ਐ, ਮਿਕਸ ਨਾ ਹੋ ਜਾਵੇ। ਇਹਦੇ ਤੇ ਲਾਉਂਦੇ ਆ ਨਿਸ਼ਾਨੀ ਹੁਣ ਬੱਚੇ ਤੇ। ਤੇ ਬਾਕੀ ਮੁਬਾਰਕਾਂ ਮਿੱਤਰੋ, ਨਿਊ ਬੇਬੀ। ਇਹਨਾਂ ਤੇ ਮਾਣ ਹੈ ਆਪਾਂ ਨੂੰ, ਆਪਾਂ ਤਾਂ ਹੀ ਇੱਧਰ ਆਂਡਾ ਰੱਖਦੇ ਆ ਅਸੀਂ। ਦੋ ਆਂਡੇ ਹੋਰ ਧਰ ਦੂੰਗੇ, ਉਹਨਾਂ ਥੱਲੇ ਪਲ ਜੂਗੇ। ਟੋਟਲ ਇਹਨਾਂ ਦੇ ਚਾਰ ਬੱਚੇ ਹੋ ਜੂਗੇ ਫਿਰ ਆਪਣੇ ਕੋਲ। ਤੇ ਬਾਕੀ ਬਾਬਾ ਸੁੱਖ ਰੱਖੇ, ਫਿਰ ਅਗਲੇ ਸਾਲ ਛੱਡਾਂਗੇ, ਕੀ ਕਰਦੇ ਕੀ ਨਹੀਂ ਦੱਸਾਂਗੇ ਤੁਹਾਨੂੰ। ਬਾਕੀ ਹੁਣ ਦਾਣੇ ਪਾ ਦਈਏ ਮਿੱਤਰੋ, ਮੀਂਹ ਆ ਜਾਣਾ ਇੱਕੇ ਦਮ। ਟਰੇਆਂ ਕੱਢ ਲਈਆਂ ਆਪਾਂ ਨੇ, ਬਸ ਪਾ ਦਈਏ ਦਾਣੇ ਹੁਣ। ਲੋ ਬਾਈ ਮਿੱਤਰੋ, ਤੇ ਕਬੂਤਰਾਂ ਨੂੰ ਦਾਣੇ ਪਾਤੇ ਸੀ, ਬੱਚੇ ਦੇ ਲਾਤੀਆਂ ਆਪਾਂ ਨੇ ਨਿਸ਼ਾਨੀਆਂ। ਆ ਦੇਖੋ, ਨੀਲੇ ਜਿਹੇ ਪੈਰ ਕਰਤੇ ਐ ਇਹਦੇ। ਥੋੜਾ ਜਿਹਾ ਫਿਰ ਬੜਾ ਹੋਏ ਤੇ ਪੱਕਾ ਮਾਰਕ ਲਗਾ ਦਾਂਗੇ। ਠੀਕ ਹੈ ਜੀ, ਪੱਕੇ ਮਾਰਕਰ ਨਾਲ ਜਾਂ ਰੰਗ ਲਾ ਦਾਂਗੇ ਤਾਂ ਕਿ ਪਤਾ ਚੱਲ ਜੇ। ਬਾਕੀ ਇੱਧਰ ਵੀ ਕਬੂਤਰ ਖੋਲਤੇ ਆ ਮਿੱਤਰੋ, ਇਹਨਾਂ ਨੂੰ ਪਾਤੇ ਆ ਦਾਣਾ ਦੂਣਾ ਤੇ ਦੂਸਰੇ ਖੁੱਡੇ 'ਚ ਵੀ ਪਾਤੇ ਆ, ਇਹਨਾਂ ਨੂੰ ਖਾਣ ਦੋ ਦਾਣਾ। ਤੇ ਬੱਦਲ ਹੋਇਆ ਵਾ ਮਿੱਤਰੋ ਫੇਰ ਦੁਬਾਰਾ, ਇੱਧਰ ਵੀ ਪਾਤੇ ਆ ਜੀ।
ਤੇ ਠੀਕ ਹੈ ਮਿੱਤਰੋ, ਬੱਦਲ ਹੋਏ ਹੋਏ, ਕੰਮ ਨਿਬੇੜੀਏ ਫਟਾਫਟ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ, ਬਾਏ।